ਲੋਕ ਫਤਵੇ ਦੀ ਕਦਰ ਕਰਦੇ ਆ, ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਹੋਣਾਂ ਦਾ NSA ਵਾਪਸ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜੇ ਫਤਵਾ ਦਿੱਤਾ, ਉਹਨੂੰ ਜੇਲ੍ਹ ਤੋਂ ਰਿਹਾ ਕਰਨ ਦਾ ਹੈ। ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵਰਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ। ਸੋ ਮੈਂ ਸਮਝਦਾ ਕਿ ਵੈਸੇ ਵੀ NSA ਲਾਉਣੀ ਗਲਤ ਸੀ, ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ, ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਜੇਲ੍ਹ 'ਚ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ। ਸੋ ਇਹ ਤੁਰੰਤ NSA revoke ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਲੋਕ ਫਤਵੇ ਦੀ ਕਦਰ ਕਰਦੇ ਆ, ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਹੋਣਾਂ ਦਾ NSA ਵਾਪਸ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜੇ ਫਤਵਾ ਦਿੱਤਾ, ਉਹਨੂੰ ਜੇਲ੍ਹ ਤੋਂ ਰਿਹਾ ਕਰਨ ਦਾ ਹੈ। ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵਰਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ। ਸੋ ਮੈਂ ਸਮਝਦਾ ਕਿ ਵੈਸੇ ਵੀ NSA ਲਾਉਣੀ ਗਲਤ ਸੀ, ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ, ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਜੇਲ੍ਹ 'ਚ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ। ਸੋ ਇਹ ਤੁਰੰਤ NSA revoke ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਲੋਕ ਫਤਵੇ ਦੀ ਕਦਰ ਕਰਦੇ ਆ, ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਹੋਣਾਂ ਦਾ NSA ਵਾਪਸ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜੇ ਫਤਵਾ ਦਿੱਤਾ, ਉਹਨੂੰ ਜੇਲ੍ਹ ਤੋਂ ਰਿਹਾ ਕਰਨ ਦਾ ਹੈ। ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵਰਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ। ਸੋ ਮੈਂ ਸਮਝਦਾ ਕਿ ਵੈਸੇ ਵੀ NSA ਲਾਉਣੀ ਗਲਤ ਸੀ, ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ, ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਜੇਲ੍ਹ 'ਚ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ। ਸੋ ਇਹ ਤੁਰੰਤ NSA revoke ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਲੋਕ ਫਤਵੇ ਦੀ ਕਦਰ ਕਰਦੇ ਆ, ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਹੋਣਾਂ ਦਾ NSA ਵਾਪਸ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜੇ ਫਤਵਾ ਦਿੱਤਾ, ਉਹਨੂੰ ਜੇਲ੍ਹ ਤੋਂ ਰਿਹਾ ਕਰਨ ਦਾ ਹੈ। ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵਰਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ। ਸੋ ਮੈਂ ਸਮਝਦਾ ਕਿ ਵੈਸੇ ਵੀ NSA ਲਾਉਣੀ ਗਲਤ ਸੀ, ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ, ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਜੇਲ੍ਹ 'ਚ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ। ਸੋ ਇਹ ਤੁਰੰਤ NSA revoke ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਲੋਕ ਫਤਵੇ ਦੀ ਕਦਰ ਕਰਦੇ ਆ, ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਹੋਣਾਂ ਦਾ NSA ਵਾਪਸ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜੇ ਫਤਵਾ ਦਿੱਤਾ, ਉਹਨੂੰ ਜੇਲ੍ਹ ਤੋਂ ਰਿਹਾ ਕਰਨ ਦਾ ਹੈ। ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵਰਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ। ਸੋ ਮੈਂ ਸਮਝਦਾ ਕਿ ਵੈਸੇ ਵੀ NSA ਲਾਉਣੀ ਗਲਤ ਸੀ, ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ, ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਜੇਲ੍ਹ 'ਚ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ। ਸੋ ਇਹ ਤੁਰੰਤ NSA revoke ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਲੋਕ ਫਤਵੇ ਦੀ ਕਦਰ ਕਰਦੇ ਆ, ਸਰਕਾਰ ਨੂੰ ਅੰਮ੍ਰਿਤਪਾਲ ਸਿੰਘ ਹੋਣਾਂ ਦਾ NSA ਵਾਪਸ ਲੈਣਾ ਚਾਹੀਦਾ, ਕਿਉਂਕਿ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਜੇ ਫਤਵਾ ਦਿੱਤਾ, ਉਹਨੂੰ ਜੇਲ੍ਹ ਤੋਂ ਰਿਹਾ ਕਰਨ ਦਾ ਹੈ। ਤੇ ਲੋਕ ਰਾਜ ਦੇ ਵਿੱਚ ਲੋਕਾਂ ਦਾ ਵਰਡਿਕਟ ਜਿਹੜਾ ਸਭ ਤੋਂ ਉੱਤੇ ਮੰਨਿਆ ਜਾਂਦਾ। ਸੋ ਮੈਂ ਸਮਝਦਾ ਕਿ ਵੈਸੇ ਵੀ NSA ਲਾਉਣੀ ਗਲਤ ਸੀ, ਫਿਰ ਦੁਬਾਰਾ ਲਾਉਣਾ ਹੋਰ ਵੀ ਗਲਤ ਸੀ, ਤੇ ਹੁਣ ਲੋਕਾਂ ਦੇ ਫਤਵੇ ਤੋਂ ਬਾਅਦ ਉਹਨੂੰ ਜੇਲ੍ਹ 'ਚ ਰੱਖਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੋਏਗਾ। ਸੋ ਇਹ ਤੁਰੰਤ NSA revoke ਕਰਕੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ।